ਕਰਦਾ ਕਾਨੂੰਨ ਆਉਂਦਾ ਕੋਈ ਜ਼ਮੀਨ ਨਹੀਂ ਰੱਖਦਾ ਕਦੇ ਤੁਹਾਡੇ ਮੋਤੀ ਨੇ ਆਵਾਜ਼ ਥਾਈ ਹੈ ਜਾਂ ਤੂੰ ਆਇਆ ਥਾਈ ਹੈ ਸ਼ਾਮੀ ਨਾਥਨ ਦੀ ਰਿਪੋਰਟ ਉੱਤਮ ਖੇਤੀ ਮਾਦਮ ਪਾ ਖੇਤਾਂ ਚ ਆ ਕੇ ਸਾਨੂੰ ਭਾਤ ਆਏ ਅੱਜ ਤੱਕ ਅਸੀਂ ਮੋਤ ਕੁਝ ਨਹੀਂ ਮੰਗਦੇ ਨਾ ਬਿਜਲੀ ਆ ਕਰਦਾ ਮੈਫੂ ਮੰਗਦੇ ਇਹ ਤਾਂ ਤੁਸੀਂ ਮੰਗਦੇ ਬਣਾਈ ਜਾਂਦੇ ਮੰਗਦੇ ਇਹ ਮੰਗਦੇ ਨਾ ਬਣੋ ਇੱਕ ਮਿੰਟ ਹਸਰਾਜੀ ਇੱਕ ਮਿੰਟ ਯਾਰ ਭਾਈ ਆਪੋ ਜਵਾਬ ਦੇ ਦਿਓ ਉਹ ਚੀਜ਼ਾਂ ਦਾ ਵੀ ਅਹਿਮਦ ਸ਼ਾਹ ਰਾਜਮંત્રી ਨੂੰ ਇਹ ਪੁੱਛੀ ਬੰਦ ਤੇ ਉਹ ਕੱਟਦਾ ਐਮ ਸ਼ਾ^- ਕਰਮ ਮੰਤਰੀ^- ਨਰਿੰਦਰ ਸਿੰਘ ਢੁਪਲਾ ਹੋਇਆ ਉਹਦੇ ਲਈ ਤੇੜਾ ਹਮਲਾ ਹੋਇਆ ਪ੍ਰਧਾਨ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ ਹਰਿਆਣਾ ਦੇ ਮੁੱਖ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ ਕੀ ਬੈਰੀਕੇਟ ਕਰਨੇ ਕਿਲ ਘਟਨੇ 35000 ਅਥਰੂ ਕੈਂਸ ਦਾ ਗੋਲਾ ਲਿਆ ਕੇ ਸੇ ਰਕਤ ਅਥਰੂ ਕੈਂਸ ਦੇ ਗੋਲੇ ਸੜ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਨੌਜਵਾਨਾਂ ਦੇ ਇੱਕ ਲੰਗਰ ਵਰਤੌਣ ਆਇਆ ਸੀ ਹੰਸਾ ਜੀ ਤੁਹਾਨੂੰ ਮੈਂ ਇੱਕ ਬਾਬਿਓ ਬਾਬਿਓ ਲੰਗਰ ਵਰਤੌਣ ਆਇਆ ਬੰਦਾ ਮਰਤਪਾਲ ਬਾਬਿਓ ਉਹ ਲੱਖਾਂ ਬਾਵਾਂ ਜਵਾੜੇ ਦੂੜ ਤੇ ਪੀਡੀਆ ਚ ਪਿਆ ਇੱਕ ਸਹੀ ਹੋਇਆ ਜਵਾੜ ਇੱਕ ਹੋਰ ਸਵਾਲ ਹੈ ਜੀ ਨਾਰੀਓ ਤਾਂ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ ਤੁਹਾਡੇ ਸਤਿਕਾਰ ਕੀਤਾ ਨਾ ਜੀ ਸਵਾਲ ਜਵਾਬ ਕੀਤੇ ਅਸੀਂ ਤੇ ਉਕਰੋ ਮੇਰੀ ਗੱਲ ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਤੁਸੀਂ ਕੀ ਕਹਿਣਾ ਚਾਹੋਗੇ ਮਹਾਰਾਣੀ ਨੂੰ ਬੀਜੇਪੀ ਸਰਕਾਰ ਨੂੰ ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਕਤਲ ਕਰਨ ਦੇ ਲਈ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ ਹੁਣ ਆਨਸਰ ਲੈ ਲਓ ਸਾਰੀਆਂ ਗੱਲਾਂ ਹਾਂ ਬਸ ਹੁਣ ਬੋਦੀ ਤਾਂ ਸ਼ੁਰੂ ਹੋ ਜਾਓ ਜਿੱਥੇ ਵੀ ਕਿਸੇ ਸਿਸਟਮ ਵਿੱਚ ਇਸੇ ਲਈ ਸਿਸਟਮ ਵਿੱਚ ਜਿੱਥੇ ਕਿਤੇ ਤਕਾਉਂਦਾ ਉਹਦੀ ਮੈਦ ਖਲਾਉਂਦਾ ਕਿਸਦਾ ਪੁੱਤ ਮਰੇ ਮੈਂ ਤਾਂ ਉਹਦੇ ਲਈ ਵੱਦਵਾਇ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਸ਼ਾ ਇਨਸਾਨ ਸਰ ਪ੍ਰਧਾਨ ਮੰਤਰੀ ਨੂੰ ਕਹਾਂਗੇ ਸੱਚਾ ਪਾਸ਼ਾ ਦਾਜੀ ਕਰੂੰਗੀ ਜੀ ਮਹਾਰਾਣੀ ਤੈਨੂੰ ਪ੍ਰਧਾਨ ਮੰਤਰੀ ਨੂੰ ਕਹਿ ਰਹੇ ਹਾਂ ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਬਾੜਾ ਕੀਤਾ ਉਹਨਾਂ ਨੇ ਕਹਿੰਦੇ ਮਹਾਰਾਣੀ ਜੀ ਜੀ ਦਾਜ ਦੇ ਹੋਊ ਕਰ ਜੀ ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ ਜਿੰਨੇ ਵੀ ਕੀਤਾ ਜਿੰਨੇ ਕੋਈ ਦਾ ਪੁੱਤ ਨਾ ਹੋਵੇ ਕਸੂਰ ਆ ਜਾਂਦਾ ਨਹੀਂ ਅਸੀਂ ਐਮਪੀ ਬਣ ਕੇ ਕੀ ਜਾਓਗੇ ਅਸਰਾ ਜੀ ਇਹ ਪਾਰਟੀ ਫਿਰ ਇਹ ਪਾਰਟੀ ਦਾ ਐਮਪੀ ਬਣ ਕੇ ਪੱਕੀ ਕਰਾਂਗੇ ਮੈਂ ਤੁਹਾਡੀ ਗੱਲ ਨਾਲ ਸਾਡੇ ਨਾਲ ਤੋਂ ਗੱਲ ਦੇ ਨਾਲ ਤੋਂ ਰੁਪਿਆ ਕੰਪੀ ਮੰਨ ਕੇ ਚਲੋ ਅੱਜ ਅੱਜ ਤੁਸੀਂ ਲੋਨੋ ਦੇ ਮੈਂ ਤੁਹਾਨੂੰ ਉਸ ਤੋਂ ਬਾਅਦ ਸਾਨੂੰ ਦਿੱਲੀ ਜਾਣ ਦਾ ਰਸਤਾ ਮਿਲੂਗਾ ਕਿ ਆਪਾਂ ਨੂੰ ਸਾਨੂੰ ਦਿੱਲੀ ਜਾਣ ਦਾ ਰਸਤਾ ਸੀ ਦਿੱਲੀ ਜਾ ਸਕਦੇ ਨਹੀਂ ਦੱਸ ਕੋਈ ਵੀ ਕੋਈ ਨਾ ਲੇਟ ਹੋ ਜੀ ਸੜਕਾਂ ਦੀ ਢੀਕੀ ਜਾਂਦੀ ਨਹੀਂ ਕਰਦਾ ਨੂੰ ਉਹਨਾਂ ਨੂੰ ਕੁਝ ਜ਼ਮੀਨ ਨਹੀਂ ਰੱਖਦਾ ਕਦੇ ਤੁਹਾਡੇ મોદી ਨੇ ਆਵਾਜ਼ ਠਾਈ ਹੈ ਜਾਂ ਤੂੰ ਆਇਆ ਠਾਈ ਹੈ ਦਾਮੀਨਾਥ ਦੀ ਰਿਪੋਰਟ ਉੱਤੇ ਨਿਖੇਤੀ ਮਾਧਮ ਪਾ ਨਿਖੇਤੇ ਚ ਆ ਕੇ ਸਾਨੂੰ ਭਾਤ ਆਏ ਅੱਜ ਤੱਕ ਅਸੀਂ ਮੋਤ ਕੁਝ ਨਹੀਂ ਮੰਗਦੇ ਨਾ ਬਿਜਲੀ ਆ ਚੜਦੇ ਮੈਫੀ ਮੰਗਦੇ ਆ ਇਹ ਤਾਂ ਤੁਸੀਂ ਮੰਗਦੇ ਬਣਾਈ ਜਾਂਦੇ ਮੰਗਦੇ ਇਹ ਮੰਗਦੇ ਨਾ ਬਣੋ ਇੱਕ ਮਿੰਟ ਹਸਰਾਜੀ ਇੱਕ ਮਿੰਟ ਯਾਰ ਭਾਈ ਆਹੋ ਜਵਾਬ ਦੇ ਦਿਓ ਉਹ ਚੀਜ਼ਾਂ ਦਾ ਵੀ ਅਮਨ ਚਾਹ ਰਾਜ ਮੰਤਰੀ ਨੂੰ ਕੁਝੀ ਬਣਦੇ ਹੋਏ ਘਟਦਾ ਅਮਿਤ ਸ਼ਾ ਕਰਮ ਮੰਤਰੀ ਨਰਿੰਦਰ ਮੋਦੀ ਪੜਾ ਹੋਇਆ ਉਹਦੇ ਲਈ ਉਹਦਾ ਹਮਲਾ ਹੋਇਆ ਪ੍ਰਧਾਨ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ ਹਰਿਆਣਾ ਦੇ ਮੁੱਖ ਮੰਤਰੀ ਤੋਂ ਬਿਨਾ ਪੱਤਾ ਨਹੀਂ ਝੂਲਦਾ ਇਹ ਬੈਰੀਕੇਟ ਕਰਨੇ ਕੱਲ ਕਟਨੇ 35000 ਅਥਰੂ ਗੈਂਸ ਦਾ ਗੋਲਾ ਲਿਆ ਕੇ ਸਰੇ ਰਕਤ ਅਥਰੂ ਗੈਂਸ ਦੇ ਗੋਲੇ ਸੜ ਤੇ ਨੌਜਵਾਨਾਂ ਦੀਆਂ ਅੱਖਾਂ ਚਲੀਆਂ ਗਈਆਂ ਨੌਜਵਾਨਾਂ ਦੇ ਇੱਕ ਲੰਗਰ ਵਰਤੋਂ ਆਇਆ ਸੀ ਹੰਸਾ ਜੀ ਤੁਨ ਮੈਂ ਇੱਕ ਬਾਪਿਓ ਬਾਪਿਓ ਲੰਗਰ ਵਰਤੋਂ ਆਇਆ ਬੰਦਾ ਅਭਰਤਪਾਲ ਬਾਪਿਓ ਇਹ ਗੱਲ ਆ ਬੰਵਾ ਜਵਾੜੇ ਤੋੜ ਤੇ ਪੀਡੀਏ ਚ ਪਿਆ ਇੱਕ ਇਹ ਸਹੀ ਹੋਇਆ ਜਵਾਬ ਇੱਕ ਹੋਰ ਸਵਾਲ ਹੈ ਜੀ ਨਾਲ ਹੀ ਉਹ ਤਾਂ ਜਵਾਬ ਦਿਓ ਕਿ ਮਹਾਰਾਣੀ ਪ੍ਰਨੀਤ ਕੌਰ ਦੇ ਬਾਡੀਗਾਰਡ ਹਰਵਿੰਦਰ ਸਿੰਘ ਹਲਪਾਲਪੁਰਾ ਨੇ ਸਾਡੇ ਜਿਵੇਂ ਆਪਾਂ ਜਵਾਬ ਸਵਾਲ ਕਰੀ ਜਾਂਦੇ ਆ ਤੁਹਾਡੇ ਸਤਿਕਾਰ ਕੀਤਾ ਨਾ ਜੀ ਸਵਾਲ ਜਵਾਬ ਕੀਤੇ ਅਸੀਂ ਤੇ ਸੁਣੋ ਮੇਰੀ ਗੱਲ ਤੇ ਉਹਨਾਂ ਨੇ ਸਾਡੇ ਬੰਦੇ ਨੂੰ ਧੱਕੇ ਮਾਰ ਮਾਰ ਕੇ ਉਹਦਾ ਕਤਲ ਕਰ ਦਿੱਤਾ ਤੁਸੀਂ ਕੀ ਕਹਿਣਾ ਕਿੱਡਾ ਹੋਗੇ ਮਹਾਰਾਣੀ ਨੂੰ ਬੀਜੇਪੀ ਸਰਕਾਰ ਨੂੰ ਕੀ ਤੁਸੀਂ ਮਜ਼ਦੂਰਾਂ ਤੇ ਕਿਸਾਨਾਂ ਦਾ ਪਤਨ ਕੰਨ ਦੇ ਲਈ ਲੋਕਾਂ ਦੇ ਵਿੱਚ ਵਿਚਰਦੇ ਆ ਕਿ ਨਹੀਂ ਗੁਣਾਂਸਰ ਲੈ ਲਓ ਸਾਰੀਆਂ ਗੱਲਾਂ ਹਾਂ ਬਸ ਹੁਣ ਮੋਦੀ ਤਾਂ ਸ਼ੁਰੂ ਹੋ ਜੋ ਜਿੱਥੇ ਵੀ ਕਿਸੇ ਸਿਸਟਮ ਵਿੱਚ ਕਿਸੇ ਵੀ ਸਿਸਟਮ ਵਿੱਚ ਜਿੱਥੇ ਕਿਤੇ ਤੱਕ ਜਾਂਦਾ ਉਹਦੇ ਮੈਂ ਖਿਲਾਉਂਦਾ ਹਾਂ ਕਿਸਦਾ ਪੁੱਤ ਮਰੇ ਮੈਂ ਤਾਂ ਉਹਦੇ ਲਈ ਵੱਦਵਾਇ ਦੇ ਸਕਦਾ ਜਾਂ ਮੈਂ ਕਹਿੰਦਾ ਇਹ ਸੱਚਾ ਪਾਤਸ਼ਾਹ ਇਨਸਾਨ ਪ੍ਰਧਾਨ ਮੰਤਰੀ ਨੂੰ ਕਹਿੰਦੇ ਸੱਚਾ ਪਾਤਸ਼ਾਹ ਦਾ ਜ਼ਿਕਰ ਹੋ ਗਿਰ ਮਹਾਰਾਣੀ ਤੇ ਮਹਾਰਾਣੀ ਮੰਤਰੀ ਨੂੰ ਕਹਿ ਰਹੇ ਹਾਂ ਪ੍ਰਧਾਨ ਮੰਤਰੀ ਨੂੰ ਕਹਿ ਰਹੇ ਆ ਇਹ ਵੀ ਬੜਾ ਕੀਤਾ ਉਹਨਾਂ ਨੇ ਕਹਿ ਰਹੇ ਮਹਾਰਾਣੀ ਜੀ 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 ਮੈਨੂੰ ਪੁੱਛ ਕੇ ਥੋੜੀ ਪ੍ਰਧਾਨ ਮੰਤਰੀ ਸਾਹਿਬ ਫੈਸਲੇ ਲੈਂਦੇ ਜਿੰਨੇ ਵੀ ਕੀਤਾ ਜਿੰਨੇ ਕਿਹਨ ਦਾ ਪੁੱਤ ਮਾਰੂਗਾ ਕਸੂਰ ਵਾਰਿਆ ਨਹੀਂ ਤੁਸੀਂ ਐਸੇ ਐਮਪੀ ਬਣ ਕੇ ਕੀ ਜਾਓਗੇ ਅਸਰਾ ਜੀ ਇਹ ਪਾਰਟੀ ਫਿਰ ਇਹ ਪਾਰਟੀ ਦਾ ਐਮਪੀ ਬਣ ਕੇ ਪੱਕੀ ਕਰਾਂਗੇ ਮੈਂ ਤੁਹਾਡੀ ਗੱਲ ਨਾਲ ਸਾਡੇ ਨਾਲ ਤੁਰ ਕੇ ਕਰਨ ਦੀ ਗੱਲ ਨਹੀਂ ਦੇ ਨਾਲ 200 ਰੁਪਏ ਕੰਸੀ ਮੰਨ ਕੇ ਚਲੋ ਅੱਜ ਤੁਸੀਂ ਲੋਟੇ ਮੈਂ ਤੁਹਾਨੂੰ ਤੋਂ ਬਾਅਦ ਸਾਨੂੰ ਦਿੱਲੀ ਜਾਂਦਾ ਰਿਹਾ ਮੈਨੂੰ ਮਿਲਦਾ ਕਿ ਆ ਪਿੱਲੀ ਜਾਂਦਾ ਰਸਤਾ ਸੀ ਦਿੱਲੀ ਜਾ ਸਕਦਾ ਨਹੀਂ ਚੱਲ ਸਕਦੇ ਨਹੀਂ ਵੀ ਕੋਈ ਨਾ ਲੇਟ ਹੋ ਜੀ ਸੜਕੇ ਦੀ ਡੀਕੀ ਨਹੀਂ ਤੁਸੀਂ ਹੱਥ